ਥਾਰ ਗੱਡੀ ਜਿਹੜੀ ਭਰ ਕੇ ਕੁਝ ਨੌਜਵਾਨ ਨੇ ਗੁਰਦਾਸਪੁਰ ਤੋਂ ਲੈ ਕੇ ਆਏ, ਜਿਸ ਦੇ ਵਿੱਚ ਬਿਸਕੁਟ ਨੇ, ਸੁੱਕੀ ਰਸਦ ਜਿਸ ਤਰ੍ਹਾਂ ਬ੍ਰੈਡ ਨਜ਼ਰ ਆ ਰਹੇ ਨੇ, ਪੀਣ ਵਾਲਾ ਪਾਣੀ ਆ, ਬੱਚਿਆਂ ਦਾ ਦੁੱਧ ਆ।
ਲੋਕੀ ਇੰਨੇ ਕੁ ਜ਼ਿਆਦਾ ਮਨ ਤੋਂ ਦੁਖੀ ਨੇ ਕਿ ਪਹਿਲਾਂ ਅਠਾਸੀ ਦੇ ਵਿੱਚ ਇਦਾਂ ਦਾ ਹਾਲ ਆ, ਅਠਾਸੀ ਤੋਂ ਵੀ ਬੁਰਾ ਹਾਲ ਜਿਹੜਾ ਵਾ ਕਿ ਸਾਡੇ ਦੀਨਾਨਗਰ ਹਲਕੇ ਦੇ ਵਿੱਚ ਹੋਇਆ ਵਾ। ਜਿਹੜਾ ਮਸਲਾ ਸਭ ਤੋਂ ਵੱਧ ਆ ਕਿ ਪੀਣ ਵਾਲਾ ਪਾਣੀ ਤੋਂ ਲੈ ਕੇ, ਰਾਸ਼ਨ ਤੋਂ ਲੈ ਕੇ, ਲਾਈਟ ਤੋਂ ਲੈ ਕੇ ਕਿ ਬੜੀ ਮੁਸ਼ਕਲਾਂ ਦੇ ਵਿੱਚ ਨੇ। ਘੱਟੋ ਘੱਟ ਸੱਤਰ ਤੋਂ ਪਚੱਤਰ ਪਿੰਡ ਵਾ ਜਿਹੜਾ ਇਹਦੀ ਲਿਪਟ ਦੇ ਵਿੱਚ ਆਏ ਨੇ, ਜਿੱਥੇ ਕਿ ਕੋਈ ਪਹੁੰਚ ਜਿਹੜੀ ਆ ਕਿ ਲੀਡਰ ਤੱਕ ਪਹੁੰਚ ਨਹੀਂ ਕਰ ਰਹੀ।
ਐਡੀ ਹਾਲਾਤ ਮਾੜੀ ਆ ਸਾਡੇ ਜੈਨਪੁਰ ਤੋਂ ਚੌਂ ਥਾਂ ਤੋਂ ਤੁਸੀਂ ਟੁੱਟੀ ਆ। ਜਦ ਸਾਰੀ ਰਾਤ ਤੇ ਚਾਰ ਪਿੰਡ ਉੱਥੇ ਮਿੱਟੀ ਪਾਉਂਦੇ ਰਹੇ ਨੇ। ਅਖੀਰ ਸਵੇਰੇ ਸੱਤ ਵਜੇ ਕੋਈ ਪੇਸ਼ ਨਹੀਂ ਗਈ।
ਕਿੰਨੇ ਕੁ ਪਿੰਡਾਂ ਦੇ ਵਿੱਚ ਹਾਲੇ ਵੀ ਪਾਣੀ ਭਰਿਆ ਹੋਇਆ, ਕਿਵੇਂ ਆ ਤੁਹਾਡੇ ਇਲਾਕੇ ਦੇ ਹਾਲਾਤ?
ਦੇਖੋ ਜੀ, ਇੱਧਰ ਦਾ ਤੇ ਥੱਲੇ ਦਾ ਇਲਾਕੇ ਦਾ ਤਾਂ ਪਤਾ ਨਹੀਂ ਵੀ ਚੌੜੇ ਤੋਂ ਰੱਖ ਕੇ ਤੇ ਆਪਣੇ ਟਾਂਡਾ ਪਿੰਡ ਆ, ਕੋਈ ਤੀਹ ਪੈਂਤੀ ਪਿੰਡ ਨੇ ਜਿਨ੍ਹਾਂ ਦੇ ਵਿੱਚ ਅਜੇ ਵੀ ਪਾਣੀ ਫੁੱਲ ਆ, ਉੱਤੇ ਤੰਬੂ ਲਾਏ ਆ। ਹੁਣ ਲਾਈਟ ਦੀ ਇਦਾਂ ਵੀ ਲਾਈਟ ਹੈ ਨਹੀਂ ਨਾ ਤੇ ਇੱਥੇ ਕੋਈ ਇੰਨਾ ਪ੍ਰੋਗਰਾਮ
ਹਨੇਰਾ ਹੁੰਦਾ ਬਿਲਕੁਲ, ਕੋਈ ਬੱਤੀ ਨਹੀਂ।
ਨਾ, ਨਹੀਂ ਨਹੀਂ, ਕੋਈ ਬੱਤੀ ਬੁੱਤੀ ਨਹੀਂ। ਅੱਜ ਮੋਮਬੱਤੀਆਂ ਦੇ ਕੇ ਗਏ ਆ।
ਇਸ ਸਮੇਂ ਅਸੀਂ ਸਰਹੱਦੀ ਇਲਾਕੇ ਗੁਰਦਾਸਪੁਰ ਦੇ ਵਿੱਚ ਆ, ਤਾਂ ਦੀਨਾਨਗਰ ਦਾ ਜਿਹੜਾ ਇਲਾਕਾ ਹੈ ਤਾਂ ਉਸ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਮਾਰ ਪਈ ਆ। ਭਾਵੇਂ ਕਿ ਪਾਣੀ ਦਾ ਪੱਧਰ ਜ਼ਰੂਰ ਘਟਿਆ, ਪਿੰਡਾਂ ਦੇ ਵਿੱਚੋਂ ਪਾਣੀ ਨਿਕਲ ਗਿਆ, ਪਰ ਫਿਰ ਵੀ ਹਾਲੇ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ, ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਪਾਣੀ ਆ। ਤਕਰੀਬਨ ਜਿਹੜਾ ਕਮਾਦ ਆ, ਜਿਹੜਾ ਗੰਨਾ, ਉਹ ਬਿਲਕੁਲ ਡੁੱਬਿਆ ਹੋਇਆ। ਇਸੇ ਦੇ ਤਹਿਤ ਜਿਹੜੇ ਲੋਕ ਨੇ ਆਪ ਮੁਹਾਰੇ ਲੋਕਾਂ ਦੀ ਮਦਦ ਕਰਨ ਦੇ ਲਈ ਪਹੁੰਚ ਗਏ ਨੇ। ਤਾਂ ਚਾਰ ਚਾਰ ਦਿਨ ਹੋ ਗਏ, ਪੰਜ ਪੰਜ ਦਿਨ ਹੋ ਗਏ ਨਾ ਪਿੰਡਾਂ ਦੇ ਵਿੱਚ ਲਾਈਟ ਨਹੀਂ ਹੈ, ਪੂਰਾ ਇਲਾਕਾ ਬਲੈਕ ਆਊਟ ਹੈ, ਲੋਕ ਪਾਣੀ ਪੀਣ ਨੂੰ ਤਰਸ ਰਹੇ ਨੇ। ਪਰ ਲੋਕ ਜਿਹੜੇ ਸੇਵਾ ਦੇ ਲਈ ਪਾਣੀ ਵੀ ਪਹੁੰਚਾ ਰਹੇ ਨੇ, ਸੁੱਕੀ ਰਸਦ ਵੀ ਪਹੁੰਚਾ ਰਹੇ ਨੇ। ਇੱਕ ਥਾਰ ਗੱਡੀ ਜਿਹੜੀ ਭਰ ਕੇ ਕੁਝ ਨੌਜਵਾਨ ਨੇ ਗੁਰਦਾਸਪੁਰ ਤੋਂ ਲੈ ਕੇ ਆਏ, ਜਿਸ ਦੇ ਵਿੱਚ ਬਿਸਕੁਟ ਨੇ, ਸੁੱਕੀ ਰਸਦ ਜਿਸ ਤਰ੍ਹਾਂ ਬ੍ਰੈਡ ਨਜ਼ਰ ਆ ਰਹੇ ਨੇ, ਪੀਣ ਵਾਲਾ ਪਾਣੀ ਆ, ਬੱਚਿਆਂ ਦਾ ਦੁੱਧ ਆ ਤੇ ਹੋਰ ਜਿਹੜਾ ਸਮਾਨ ਆ ਉਹ ਨਜ਼ਰ ਆ ਰਿਹਾ। ਹੁਣ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਉਹਨਾਂ ਪਿੰਡਾਂ ਦੇ ਵਿੱਚ ਇਹ ਨੌਜਵਾਨ ਜਾਣਗੇ ਤੇ ਉਹਨਾਂ ਦੇ ਲਈ ਜਿਹੜਾ ਇਹ ਰਸਦ ਮੁਹੱਈਆ ਕਰਾਉਣਗੇ। ਇਲਾਕੇ ਦੇ ਹਾਲਾਤ ਕੀ ਨੇ? ਪਿੰਡ ਦੇ ਜਿਹੜੇ ਸਾਡੇ ਇਲਾਕੇ ਦੇ ਨੌਜਵਾਨ ਸਾਡੇ ਨਾਲ ਨੇ, ਕਿੰਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਲਾਕੇ ਦੇ ਵਿੱਚ?
ਬਹੁਤ ਹੀ ਮਾੜੇ ਹਾਲਾਤ ਨੇ ਭਾਜੀ, ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਪਾਣੀ ਆਇਆ ਵਾ, ਹਨਾ ਜੀ। ਕਿ ਲੋਕੀ ਮੈਂ ਕਹਿੰਦਾ ਕਿ ਇੰਨੇ ਕੁ ਦੁਖੀ ਨੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆਇਆ ਵਾ। ਹੁਣ ਥੋੜਾ ਪਾਣੀ ਡਾਊਨ ਹੋਇਆ ਤੇ ਲੋਕਾਂ ਦੇ ਮੈਂ ਕਹਿੰਦਾ ਕਿ ਰਾਸ਼ਨ ਤੋਂ ਲੈ ਕੇ ਕੱਪੜਿਆਂ ਤੱਕ ਲੋਕਾਂ ਦੇ ਜਿਹੜੇ ਆ ਨੇਸਤੋ ਨਾਬੂਦ ਹੋ ਚੁੱਕੇ ਨੇ। ਆਪਾਂ ਪਿੰਡਾਂ ਪਿੰਡਾਂ ਵਿੱਚ ਜਾ ਰਹੇ ਹਾਂ, ਲੋਕਾਂ ਦੀ ਆਪਾਂ ਹਾਲ ਪੁੱਛ ਰਹੇ ਹਾਂ। ਮੈਂ ਕਹਿੰਦਾ ਲੋਕੀ ਇੰਨੇ ਕੁ ਜ਼ਿਆਦਾ ਮਨ ਤੋਂ ਦੁਖੀ ਨੇ ਕਿ ਪਹਿਲਾਂ ਅਠਾਸੀ ਦੇ ਵਿੱਚ ਇਦਾਂ ਦਾ ਹਾਲ ਆ, ਅਠਾਸੀ ਤੋਂ ਵੀ ਬੁਰਾ ਹਾਲ ਜਿਹੜਾ ਵਾ ਕਿ ਸਾਡੇ ਦੀਨਾਨਗਰ ਹਲਕੇ ਦੇ ਵਿੱਚ ਹੋਇਆ ਵਾ।
ਅੱਜ ਆਪਾਂ ਜਿੰਨੇ ਵੀ ਨੌਜਵਾਨ ਨੇ, ਜਿੰਨੇ ਵੀ ਐਨ ਜੀ ਓਜ਼ ਨੇ, ਸਾਡੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਉਹਨਾਂ ਦੇ ਨਿਸ਼ਾ ਦਿਸ਼ਾ ਹੇਠ ਆਪਾਂ ਕੰਮ ਕਰ ਰਹੇ ਹਾਂ ਹਲਕੇ ਹਲਕੇ ਵਿੱਚ ਜਾ ਕੇ ਆਪਣੇ ਜੀਆਂ ਨੂੰ, ਕਿਉਂਕਿ ਵੇਖੋ ਲਾਈਟ ਬਿਲਕੁਲ ਨਹੀਂ ਹੈਗੀ, ਕਿਉਂਕਿ ਪਾਣੀ ਦਾ ਜਿਹੜਾ ਮਸਲਾ ਸਭ ਤੋਂ ਵੱਧ ਆ ਕਿ ਪੀਣ ਵਾਲਾ ਪਾਣੀ ਤੋਂ ਲੈ ਕੇ ਰਾਸ਼ਨ ਤੋਂ ਲੈ ਕੇ ਲਾਈਟ ਤੋਂ ਲੈ ਕੇ ਕਿ ਬੜੀ ਮੁਸ਼ਕਲਾਂ ਦੇ ਵਿੱਚ ਨੇ। ਪਰ ਫਿਰ ਵੀ ਸਾਡੀ ਜਿਹੜੇ ਤੁਹਾਨੂੰ ਕਹਿ ਸਕਦੇ ਆ ਕਿ ਇਹ ਮਾਝਾ ਏਰੀਆ ਵਾ, ਮਾਝੇ ਦੇ ਜੁਝਾਰੂ ਲੋਕ ਜਦੋਂ ਵੀ ਮੁਸੀਬਤ ਆਈ ਆ ਸਾਰੇ ਇਕਜੁੱਟ ਹੋ ਕੇ ਉਹਨਾਂ ਨੇ ਮੁਕਾਬਲਾ ਕੀਤਾ। ਅੱਜ ਦੀ ਦਿਹਾੜੀ 'ਚ ਵੀ ਉਹੀ ਆ ਕਿ ਜਿੰਨੇ ਵੀ ਸਾਡੇ ਮਾਝੇ ਦੇ ਲੋਕ ਨੇ ਸਾਰੇ ਜਿਹੜੇ ਆ ਕਿ ਮਦਦ ਕਰ ਰਹੇ ਨੇ ਲੋਕਾਂ ਦੀ। ਪਾਣੀ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ, ਮੈਂ ਕਿ ਇੰਨਾ ਕੁ ਬੁਰਾ ਹਾਲ ਹੋ ਚੁੱਕਾ, ਲੋਕੀ ਆਪਣੇ ਛੱਤਾਂ ਦੇ ਉੱਤੇ ਬੈਠੇ ਨੇ।
ਤੁਸੀਂ ਵੀ ਪਾਣੀ ਦੇ ਕੇ ਆਏ ਹੋ ਕਈ ਪਿੰਡਾਂ ਦੇ ਵਿੱਚ, ਕੱਲ ਵੀ ਰਸਦ ਦੇ ਕੇ ਆਏ। ਹਾਲੇ ਵੀ ਕਿੰਨੇ ਕੁ ਜਿਹੜੇ ਪਿੰਡ ਨੇ ਜਿੱਥੇ ਚੀਜ਼ਾਂ ਦੀ ਲੋੜ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ?
ਜੀ ਵੇਖੋ, ਸਭ ਤੋਂ ਜ਼ਰੂਰੀ ਜਿਹੜਾ ਕਿ ਚੀਜ਼ਾਂ ਦੀ ਲੋੜ ਆ ਰਾਸ਼ਨ, ਲੋਕਾਂ ਨੂੰ ਰਾਸ਼ਨ ਦੀ ਬਹੁਤ ਹੀ ਜ਼ਿਆਦਾ ਲੋੜ ਆ, ਠੀਕ ਆ। ਦੂਜਾ ਜਿਹੜਾ ਪਾਣੀ, ਕਿਉਂਕਿ ਇਹ ਦੋ ਚੀਜ਼ਾਂ ਹੋਣਗੀਆਂ ਤੇ ਬੰਦਾ ਜਿੱਥੇ ਮਰਜ਼ੀ ਜਿਹੜੀ ਜ਼ਿੰਦਗੀ ਕੱਢ ਪਚਾਏ ਆਪਣੀ ਛੱਤ ਦੇ ਉੱਤੇ, ਭਾਵੇਂ ਜਿਹੜਾ ਮਰਜ਼ੀ ਭਾਵੇਂ ਜੀਵ ਆ, ਭਾਵੇਂ ਉਹਨੂੰ ਖਾਣ ਦੀ ਹਰ ਇੱਕ ਨੂੰ ਜਿਹੜੀ ਆ ਕਿ ਹੱਕ ਵਾ। ਤੇ ਦੂਜੀ ਗੱਲ ਇਹ ਹੈ ਜੀ, ਸਾਡੇ ਇੱਥੇ ਜਿੰਨੇ ਵੀ ਘੱਟੋ ਘੱਟ ਸੱਤਰ ਤੋਂ ਪਚੱਤਰ ਪਿੰਡ ਵਾ ਜਿਹੜਾ ਇਹਦੀ ਲਿਪਟ ਦੇ ਵਿੱਚ ਆਏ ਨੇ, ਜਿੱਥੇ ਕਿ ਕੋਈ ਪਹੁੰਚ ਜਿਹੜੀ ਆ ਕਿ ਲੀਡਰ ਤੱਕ ਪਹੁੰਚ ਨਹੀਂ ਕਰ ਰਹੀ, ਠੀਕ ਹੈ ਜੀ। ਉੱਥੇ ਜਿਹੜੇ ਕਿ ਲੋਕ ਜਾ ਰਹੇ ਨੇ, ਸੰਸਥਾਵਾਂ ਜਾ ਰਹੀਆਂ ਵਾ ਕਿ ਲੋਕਾਂ ਦੀ ਮਦਦ ਕਰ ਰਹੇ, ਲੋਕੀ ਹੁੰਮ ਹਮਾ ਕੇ ਜਿਹੜਾ ਬੰਦਾ ਉੱਥੇ ਉਹਨਾਂ ਦਾ ਹਾਲ ਪੁੱਛਣ ਜਾ ਰਿਹਾ ਉਹਨਾਂ ਤੇ ਗਲ ਲੱਗ ਕੇ ਰੋ ਰਹੇ ਨੇ।
ਬਿਲਕੁਲ ਬਿਲਕੁਲ। ਸਾਡੇ ਨਾਲ ਨੌਜਵਾਨ ਵੀ ਨੇ, ਕਿਹੜੀ ਕਿਹੜੀ ਰਸਦ ਲੈ ਕੇ ਆਏ ਹੋ ਥਾਰ ਗੱਡੀ 'ਚ ਭਰ ਕੇ, ਜਿੱਥੇ ਕਿ ਲੋਕ ਮੈਂ ਦੇਖਿਆ ਕਈ ਮੁੰਡੇ ਇਹਦੇ ਵਿੱਚ ਗੇੜੀਆਂ ਮਾਰਦੇ ਨਾਲ, ਤੁਸੀਂ ਉਹ ਸੇਵਾ ਦੇ ਲਈ ਲਾ ਦਿੱਤੀ ਹੈ?
ਇਹਦੇ ਵਿੱਚ ਵੀਰ ਜੀ ਬ੍ਰੈਡ ਹੈਗੇ ਆ, ਪਾਣੀ ਹੈ, ਬੱਚਿਆਂ ਵਾਸਤੇ ਬਿਸਕੁਟ ਹੈ ਤੇ ਕੇਲੇ ਨੇ, ਤੇ ਜਿੱਦਾਂ ਮੱਛਰਾਂ ਮੁੱਛਰਾਂ ਵਾਸਤੇ ਹੈ, ਇਨਫੈਕਸ਼ਨ ਵਾਸਤੇ ਹੈ, ਤੇ ਦੁੱਧ ਆ ਬੱਚਿਆਂ ਦੇ ਪੀਣ ਲਈ, ਪੈਕਟ ਵਾਲਾ ਦੁੱਧ ਹੈ।
ਕਿੱਥੋਂ ਆਏ ਹੋ ਤੁਸੀਂ ਹੁਣ, ਕਿਹੜੇ ਇਲਾਕੇ?
ਅਸੀਂ ਗੁਰਦਾਸਪੁਰੋਂ ਹੀ ਆਏ ਜੀ। ਹਾਂਜੀ।
ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੁਣ ਪਹੁੰਚ ਕਰਨ ਜਾ ਰਹੇ ਹੋ ਜਿਹੜਾ ਸਮਾਨ ਲੈ ਕੇ ਜਾਣਾ?
ਨਾ ਤਾਂ ਨਹੀਂ ਸਾਨੂੰ ਪਿੰਡਾਂ ਦਾ ਪਤਾ ਜੀ, ਇਹ ਮੋਤਬਾਰ ਨੇ, ਇਹਨਾਂ ਦੇ ਵੀਰ ਦੇ ਨਾਲ ਨਾਲ ਹੀ ਆਏ ਸਵੇਰ ਦੇ।
ਪਹਿਲਾਂ ਵੀ ਆਏ ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਆਏ ਹੋ?
ਅੱਜ ਪਹਿਲੀ ਵਾਰ ਆਏ ਜੀ, ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ।
ਹਾਂਜੀ।
ਕਿਵੇਂ ਦੇਖਦੇ ਹੋ, ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਕੋਲ ਪਾਣੀ ਪੀਣ ਨੂੰ ਨਹੀਂ, ਚਾਰ ਦਿਨ ਹੋ ਗਏ ਲਾਈਟ ਨਹੀਂ ਹੈ, ਪਾਣੀ ਜਦੋਂ ਪਾਣੀ ਆਉਂਦਾ ਹੜ੍ਹ ਦਾ ਤਾਂ ਪਾਣੀ ਖਰਾਬ ਹੋ ਜਾਂਦਾ ਜ਼ਮੀਨੀ ਪੱਧਰ ਵਾਲਾ, ਜੇ ਕਈ ਵਾਰ ਪਾਣੀ ਬਿਮਾਰੀਆਂ ਦਾ ਵੀ ਖਤਰਾ ਹੁੰਦਾ।
ਹਾਂਜੀ, ਇਹ ਤਾਂ ਵੇਖੋ ਜੀ ਕੁਦਰਤੀ ਆਫਤ ਹੈ ਤੇ ਇਹ ਤੇ ਇਨਸਾਨ ਨੂੰ ਕਰਨਾ ਪੈਣਾ ਰੱਬ ਦਾ ਭਾਣਾ ਮੰਨ ਕੇ, ਤੇ ਜਿੱਦਾਂ ਇਨਸਾਨ ਇਨਸਾਨ ਨਾਲ ਮੋਢਾ ਲਾ ਕੇ ਤੁਰਦਾ ਹੈ, ਦੁੱਖ ਹਲਕਾ ਹੋ ਜਾਂਦਾ। ਜਿੱਦਾਂ ਵੀਰ ਹੁਣੀ ਕੰਮ ਕਰਨ ਰਹੇ, ਅਸੀਂ ਵੀ ਕਰਨ ਰਹੇ ਹਾਂ, ਦੁੱਖ ਲੋਕਾਂ ਦਾ ਜਾ ਕੇ ਵੇਖਣ ਰਹੇ ਹਾਂ, ਉਦਾਂ ਘਟਦਾ ਹੈ ਜੀ।
ਬਿਲਕੁਲ। ਬਜ਼ੁਰਗੋ, ਤੁਹਾਡਾ ਇਹੀ ਇਲਾਕਾ?
ਹਾਂਜੀ, ਆਪਣਾ ਪਿੰਡ ਹਸਨਪੁਰ ਹੈ। ਮਤਲਬ ਵੀ ਐਡੀ ਹਾਲਾਤ ਮਾੜੀ ਆ ਸਾਡੇ ਜੈਨਪੁਰ ਤੋਂ ਚੌਂ ਥਾਂ ਤੋਂ ਤੁਸੀਂ ਟੁੱਟੀ ਆ। ਜੇ ਸਾਰੀ ਰਾਤ ਤੇ ਚਾਰ ਪਿੰਡ ਉੱਥੇ ਮਿੱਟੀ ਪਾਉਂਦੇ ਰਹੇ ਨੇ। ਅਖੀਰ ਸਵੇਰੇ ਸੱਤ ਵਜੇ ਕੋਈ ਪੇਸ਼ ਨਹੀਂ ਗਈ। ਸੱਤ ਵਜੇ ਤੋਂ ਬਾਅਦ ਕਹਿੰਦੇ ਵੀ ਹੁਣ ਆਪਣਾ ਆਪਣਾ ਸਮਾਨ ਸਾਂਭ ਲਓ। ਸਮਾਨ ਚੁੱਕਿਆ, ਸਮਾਨ ਚੁੱਕਣਾ ਕੀ ਸੀ, ਪਾਣੀ ਤਾਂ ਇੰਦਰਾਂ ਦੇ ਵਿੱਚ ਪੱਧਰਾ ਹੀ ਫਿਰ ਗਿਆ।
ਤੇ ਇੰਨੀ ਹਾਲਾਤ ਮਾੜੀ ਹੋ ਗਈ। ਇਹ ਤੇ ਚਲੋ ਚਲੋ ਸਰਕਾਰ ਸਮਝ ਲਓ ਜਾਂ ਆਪਣੇ ਪੰਜਾਬ ਸਮਝ ਲਓ, ਇਹਨਾਂ ਨੇ ਆਰਕਾਂ ਦੇ ਹੜ੍ਹ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਆ, ਰੋਟੀ ਦੀ, ਤੂੜੀ ਦੀ, ਡੰਗਰਾਂ ਵਾਸਤੇ ਪੱਠੇ ਵੀ ਲਿਆਂਦੇ ਨੇ।
ਹੁਣ ਸਥਿਤੀ ਕਿਹੋ ਜਿਹੀ ਹੈ? ਕਿੰਨੇ ਕੁ ਪਿੰਡਾਂ ਦੇ ਵਿੱਚ ਹਾਲੇ ਵੀ ਪਾਣੀ ਭਰਿਆ ਹੋਇਆ? ਕਿਵੇਂ ਆ ਤੁਹਾਡੇ ਇਲਾਕੇ ਦੇ ਹਾਲਾਤ ਕੈਸੇ?
ਦੇਖੋ ਜੀ, ਇੱਧਰ ਦਾ ਤੇ ਥੱਲੇ ਦੇ ਇਲਾਕੇ ਦਾ ਤਾਂ ਪਤਾ ਨਹੀਂ ਵੀ ਚੌੜੇ ਤੋਂ ਰੱਖ ਕੇ ਤੇ ਆਪਣੇ ਟਾਂਡਾ ਪਿੰਡ ਆ, ਕੋਈ ਤੀਹ ਪੈਂਤੀ ਪਿੰਡ ਨੇ ਜਿਨ੍ਹਾਂ ਦੇ ਵਿੱਚ ਅਜੇ ਵੀ ਪਾਣੀ ਫੁੱਲ ਆ, ਉੱਤੇ ਤੰਬੂ ਲਾਏ ਆ, ਕੋਠਿਆਂ ਦੇ ਉੱਤੇ ਤੰਬੂ ਲਾਏ ਆ, ਰਾਸ਼ਨ ਜਾਏ ਕਰਦਾ। ਕੱਲ ਦਾ ਇੱਥੋਂ ਦੀ ਲੰਘਣ ਦਾ ਕੀਤਾ ਲਾਂਘਾ, ਤੇ ਪਹਿਲਾਂ ਤਾਂ ਲਾਂਘਾ ਹੀ ਨਹੀਂ ਸੀ ਇੱਥੋਂ ਦੀ, ਤਾਰੀ ਪਾਣੀ ਸੀ, ਕੋਈ ਨਾ ਗਾਂਹ ਨਾ ਪਿਛਾਂਹ। ਵੱਡੀ ਸਾਨੂੰ ਪ੍ਰਾਵਟ ਆ ਗਈ ਆ ਪਾਣੀ ਦੀ। ਚਲੋ ਪਾਣੀ ਤਾਂ ਪਜਾ ਦਿੱਤਾ, ਹੁਣ ਲਾਈਟ ਦੀ ਇਦਾਂ ਵੀ ਲਾਈਟ ਹੈ ਨਹੀਂ ਨਾ, ਤੇ ਇੱਥੇ ਕੋਈ ਇੰਨਾ ਪ੍ਰੋਗਰਾਮ
ਹਨੇਰਾ ਹੁੰਦਾ ਬਿਲਕੁਲ, ਕੋਈ ਬੱਤੀ ਨਹੀਂ ਕਿਤੇ।
ਨਾ। ਨਹੀਂ ਨਹੀਂ, ਕੋਈ ਬੱਤੀ ਬੁੱਤੀ ਨਹੀਂ। ਅੱਜ ਮੋਮਬੱਤੀਆਂ ਦੇ ਕੇ ਗਏ ਆ, ਜਿੱਦਾਂ ਇਹ ਮੁੰਡੇ ਆਏ ਆ ਵਿਚਾਰੇ ਵਰਤਾਉਣ ਵਾਸਤੇ, ਇਦਾਂ ਮੋਮਬੱਤੀਆਂ ਚਾੜੀਆਂ ਨੇ ਸਾਡੇ ਵੀ ਰਾਤ ਨੂੰ ਲਾਈਟ ਕਰਕੇ ਘੜੀ ਸੌਂ ਜਾਓ।
ਬਿਲਕੁਲ। ਤੇ ਹੁਣ ਫਸਲ ਦਾ ਕਿੰਨਾ ਕੁ ਨੁਕਸਾਨ ਹੋਊਗਾ?
ਤੇ ਨੁਕਸਾਨ ਤਾਂ ਬਹੁਤ ਜ਼ਿਆਦਾ ਜੀ, ਨੁਕਸਾਨ ਦੀ ਤਾਂ ਗੱਲ ਹੀ ਛੱਡੋ।
ਗੰਨਾ ਜਿਹੜਾ ਉਹ ਬਿਲਕੁਲ ਟੁੱਟ ਗਿਆ।
ਆਪਣੇ ਸਾਡਾ ਬਾਰਡਰ ਤੇ ਉੱਤੇ ਇੱਕ ਫਸਲ ਆ ਸਾਰੀ, ਗੰਨੇ ਦਾ ਨੁਕਸਾਨ ਬਹੁਤ ਜ਼ਿਆਦਾ।
ਤੁਹਾਡੀ ਕਿੰਨੀ ਜ਼ਮੀਨ ਆ, ਕਿੰਨਾ ਕੁ ਗੰਨਾ ਬੀਜਿਆ ਹੋਇਆ ਸੀ?
ਗੰਨਾ ਮੈਂ ਅੱਠ ਕਿੱਲੇ ਬੀਜਿਆ ਜੀ, ਸਾਰਾ ਸਮਝੋ ਖਤਮ ਹੀ ਹੈ।
ਸਾਰਾ ਖਤਮ ਹੋ ਗਿਆ।
ਜਦੋਂ ਡ- ਲੰਮਾ ਪੈ ਗਿਆ, ਕੋ ਡਿੱਗ ਗਿਆ, ਖਤਮ ਹੀ ਖਤਮ ਹੈ ਹਿਸਾਬ ਨਾਲ।
ਹੁਣ ਜਦੋਂ ਅੱਠ ਕਿੱਲੇ ਦੀ ਫਸਲ ਗੰਨੇ ਦੀ ਮਰ ਗਈ ਆ, ਫਿਰ ਕਰਜ਼ਾ ਵੀ ਚੜੇਗਾ, ਬੈਂਕਾਂ ਦਾ ਵਿਆਜ ਬੂਝ ਹੋਣਾ ਟੁੱਟੇਗਾ, ਉਹ ਕਿਸ ਟੁੱਟੇਗੀ?
ਉਹ ਤੇ ਉਹ ਤੇ ਜੇ ਪੈਸੇ ਤੇ ਚੁੱਕੇ ਦੇ ਆ, ਪੈਸੇ ਤੇ ਚੁੱਕੇ ਚੁੱਕ ਕੇ ਇੰਨੀ ਫਸਲ ਪਲਦੀ ਆ। ਫਸਲ ਤੋਂ ਬਗੈਰ ਤੇ, ਚੁੱਕਣ ਤੋਂ ਬਗੈਰ ਤੇ ਅੱਠ ਕਿੱਲੇ ਫਸਲ ਪਲਦੀ ਨਹੀਂ। ਮਤਲਬ ਸੋਹੇ 'ਚ ਪਾਣੀ ਲਾ ਲਾ ਕੇ ਮਰ ਗਏ, ਇੰਜਣ ਸਾਰੇ ਕੰਮ ਕੀਤੇ, ਤੇ ਜਦੋਂ ਹੁਣ ਕਮਾਦ ਹੀ ਡਿੱਗ ਗਿਆ, ਲੰਮਾ ਪੈ ਗਿਆ ਹਿਸਾਬ ਨਾਲ।
ਅਗਲੀ ਫਸਲ ਵੀ ਪ੍ਰਭਾਵਿਤ ਹੋ ਸਕਦੀ ਹੈ ਚੀਜ਼ ਨਾਲ, ਜਦੋਂ ਪਾਣੀ ਜੇਕਰ ਰੇਤ ਭਰ ਗਿਆ ਖੇਤਾਂ ਦੇ ਵਿੱਚ।
ਹਾਂਜੀ, ਖੇਤ ਰੇਤਾ ਤਾਂ ਬਹੁਤ ਚੜਿਆ ਹੋਇਆ ਸਾਡੇ ਤਾਰ ਤੋਂ ਪਾਰ ਜਿਹੜੀ ਜ਼ਮੀਨ ਆ ਉਹਦੇ ਵਿੱਚ ਵੀ ਰੇਤਾ, ਰਾਹਰਲੀ ਜੇ ਰੇਤਾ, ਕਿਉਂ ਅਸੀਂ ਤਾਂ ਚੌਵੀ ਘੰਟੇ ਇੱਥੇ ਰਹਿਣ ਵਾਲੇ ਆ।
ਬਿਲਕੁਲ। ਪਹਿਲਾਂ ਵੀ ਇਸ ਤਰ੍ਹਾਂ ਦੇ ਹਾਲਾਤ ਕਦੇ ਹੋਏ ਨਹੀਂ ਜਿੰਨਾ ਇਸ ਵਾਰ ਪਾਣੀ ਆਇਆ
ਇਹਨਾਂ ਉਦੋਂ ਜੀ ਆਪਣੇ ਅਠਾਸੀ 'ਚ ਹੜ੍ਹ ਪਿਆ ਸੀ, ਪਰ ਅਠਾਸੀ ਦੇ ਹੜ੍ਹ ਨਾਲੋਂ ਆਰਕਾਂ ਵੱਧ।
ਹੜ੍ਹ ਦਾ।
ਹਾਂਜੀ, ਇਹ ਥਾਂ ਥਾਂ ਤੋਂ ਤੁਸੀਂ ਤਾਂ ਹੀ ਟੁੱਟੀ ਆ।
ਬਿਲਕੁਲ। ਤੇ ਹਾਲੇ ਹਾਲੇ ਵੀ ਕਿਸੇ ਕਿਸੇ ਚੀਜ਼ ਦੀ ਲੋੜ ਹੈ ਇਲਾਕੇ ਦੇ ਵਿੱਚ? ਕਿਹੜੀ ਚੀਜ਼ ਦੀ ਮਦਦ ਦੀ ਹਾਲੇ ਲੋੜ ਹੈ ਜੇ ਲੋਕ ਪਹੁੰਚੇ?
ਸਭ ਜੀ ਦਵਾਈ ਦਾਰੂ ਦੀ ਬਹੁਤ ਜ਼ਿਆਦਾ ਲੋੜ ਆ। ਦਵਾਈਆਂ ਜਿਹੜੀਆਂ ਲੋਕਾਂ ਨੂੰ ਹਨਾ, ਫਸਟ ਏਡ ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਉਹਦਾ ਆਪਾਂ ਪ੍ਰਬੰਧ ਕਰ ਰਹੇ ਆ। ਹੁਣ ਮੈਂ ਘੱਟੋ ਘੱਟ ਵੀ ਤੇ ਆਪਣੇ ਹਲਕੇ ਦੇ ਵਿੱਚ ਮੈਂ ਘੱਟੋ ਘੱਟ ਅਠਾਰਾਂ ਉੱਨੀਆਂ ਪਿੰਡਾਂ 'ਚ ਫਿਰ ਕੇ ਆ। ਕੱਲ ਵੀ ਸਾਡੀ ਆਪਾਂ ਜਦੋਂ ਤੋਂ ਆ ਆਫਤ ਰੱਬ ਦਾ ਕਹਿਰ ਹੋਇਆ ਨਾ ਜੀ, ਸਾਡੀ ਟੀਮ, ਮੇਰੀ ਟੀਮ, ਮੇਰੇ ਹਲਕੇ ਦੀ ਟੀਮ, ਜਿੰਨੇ ਮੇਰੇ ਸਰਪੰਚ ਨੇ, ਸਾਰੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਆਪਾਂ ਹਰ ਇੱਕ ਪਿੰਡ ਰੈਸਕਿਊ ਕੀਤਾ ਵਾ। ਕਈ ਪਿੰਡ ਦੇ ਵਿੱਚ ਮੈਂ ਤੁਹਾਨੂੰ ਪਰਸੋਂ ਦੀ ਗੱਲ, ਝੋਕਰਾ ਮਰਾੜਾ ਇੱਥੇ ਪਿੰਡ ਵਾ, ਉੱਥੇ ਇੰਨਾ ਕੁ ਪਾਣੀ ਸੀ, ਲੋਕੀ ਆਪਣੀ ਗੱਡ ਅਲਮਾਰੀਆਂ ਦੇ ਉੱਤੇ ਚੜੇ ਦੇ ਸੀ। ਇੱਕ ਅੱਠ ਮਹੀਨੇ ਦੀ ਬੱਚੀ ਸੀ ਜਿਹਨੂੰ ਬੁਖਾਰ ਸੀ, ਉਹਨੂੰ ਰੈਸਕਿਊ ਕਰਕੇ ਆਰਮੀ ਦੇ ਨਾਲ ਬੇੜੀ ਦੇ ਵਿੱਚ ਆਪਾਂ ਲੈ ਕੇ ਆਏ ਆ ਉਹਨੂੰ ਹਸਪਤਾਲ ਵਾ। ਕੱਲ ਦੀ ਗੱਲ ਦੱਸ ਦਿੰਨਾ, ਕੱਲ ਇੱਕ ਪ੍ਰੈਗਨੈਂਟ ਲੇਡੀ ਸੀ, ਆ ਆਲੀ ਨੰਗਲ ਪਿੰਡ ਵਾ, ਉੱਥੇ ਜਾਣਾ ਬੰਦ ਹੋ ਗਿਆ ਕਿਉਂਕਿ ਇੰਨਾ ਪਾਣੀ ਸੀ ਉੱਥੇ। ਰਾਤ ਨੂੰ ਕਿਸੇ ਵੀ ਤਰ੍ਹਾਂ, ਜਿਹਦੇ ਤੁਹਾਨੂੰ ਪਤਾ ਹੋਏਗਾ ਸਾਡੇ ਸੀਐਮ ਸਾਹਿਬ ਇੱਥੇ ਚੌਪਰ ਛੱਡ ਗਏ ਨੇ। ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨੂੰ ਰਾਤੋਂ ਰਾਤ ਡੇਢ ਵਜੇ ਜਾ ਕੇ ਕਿ ਸਰਕਾਰੀ ਹਸਪਤਾਲ ਅੱਜ ਉਹਦੇ ਬੇਟੀ ਹੋਈ ਹੈ। ਠੀਕ ਹੈ ਜੀ, ਕਿ ਕਈਆਂ ਦੀ ਆਪਾਂ ਜਿੱਥੋਂ ਤੱਕ ਇਨਸਾਨ ਆਪਾਂ ਆਪਾਂ ਰੱਬ ਤੇ ਹੈ ਨਹੀਂ, ਜਿੱਥੋਂ ਤੱਕ ਆ ਮਦਦ ਕਰ ਸਕਦੇ ਆ। ਪਰ ਇਹ ਕਿ ਜਿੱਦਾਂ ਵੀ ਆ ਲੋਕਾਂ ਦੇ ਨਾਲ ਆਪਣੇ ਬਜ਼ੁਰਗ ਨੇ, ਇਹਨਾਂ ਦੇ ਪਿੰਡ ਜੈਨਪੁਰ ਗਏ ਆ, ਠੀਕ ਹੈ, ਉੱਥੇ ਲੋਕਾਂ ਦਾ ਦੁੱਖੜਾ ਸੁਣਿਆ ਵਾ। ਕਿ ਮੈਂ ਤੁਹਾਨੂੰ ਹਾਰ ਕੇ ਇਹ ਕਹਿਣਾ ਚਾਹੁੰਦਾ ਕਿ ਇਹ ਇੱਕ ਆਫਤ ਆ। ਮੈਂ ਪੋਲੀਟੀਕਲ ਬੰਦਿਆਂ ਨੂੰ ਕਹਿਣਾ ਚਾਹੁੰਦਾ ਕਿ ਪੋਲੀਟੀਕਲ ਪਾਰਟੀਆਂ ਤੋਂ ਇੱਕ ਉੱਤੇ ਉੱਠ ਕੇ ਇੱਕ ਇਨਸਾਨੀਅਤ ਦੇ ਨਾਂ ਤੇ ਲੋਕਾਂ ਦੀ ਮਦਦ ਕਰੋ। ਆਪਾਂ ਵੀ ਜੇ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ 'ਚ ਕੰਮ ਕਰਨ ਦੇ ਆ, ਹਲਕੇ ਦੇ ਵਿੱਚ ਕੰਮ ਕਰ ਰਹੇ, ਤੇ ਆਪਾਂ ਇੱਕ ਅਲੱਗ ਲੈਵਲ ਤੇ ਹੋ ਕੇ, ਕਿਉਂਕਿ ਇਹ ਮੇਰਾ ਪਰਿਵਾਰ ਆ, ਮੇਰਾ ਹਲਕਾ ਵਾ, ਨਾ ਕਿ ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਹੋ ਤੇ ਉਦੋਂ ਤੁਸੀਂ ਇਹਨਾਂ ਦੇ ਨਾਲ ਜੁੜੋ, ਉਦੋਂ ਤੁਸੀਂ ਕਹੋ ਕਿ ਮੇਰਾ ਪਾਪਾ ਵਾ, ਮੇਰਾ ਸਾਨੂੰ ਵੋਟ ਪਾਓ, ਤੇ ਜਦੋਂ ਇਹਨਾਂ ਤੇ ਆਫਤ ਆਉਂਦੀ ਤੁਸੀਂ ਭੁੱਲ ਜਾਓ। ਇਹ ਚੀਜ਼ ਜਿਹੜੀ ਆ ਸਖਤ ਜਿਹੜੀ ਆ ਕਰਨੀ, ਮੈਂ ਕਹਿੰਦਾ ਸਾਰੇ ਲੀਡਰਾਂ ਨੂੰ ਸ਼ੋਭਾ ਨਹੀਂ ਦਿੰਦੀ। ਆਪਣੀ ਰਾਜਨੀਤੀ ਘਰ ਛੱਡ ਕੇ ਤੇ ਇੱਥੇ ਇੱਕ ਇਨਸਾਨੀਅਤ ਦੇ ਨਾਤੇ ਮਦਦ ਕਰਨਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਨੌਜਵਾਨ ਇਸ ਇਲਾਕੇ ਦੇ ਵਿੱਚ ਸੇਵਾ ਵੀ ਕਰ ਰਹੇ। ਸਾਹਮਣੇ ਜਿਹੜੀ ਵੋਟਾਂ ਸੀ ਆਰਮੀ ਦੀਆਂ, ਉਸ ਸਮੇਂ ਇਸ ਕਰਕੇ ਰੁਕ ਗਈਆਂ ਨੇ ਕਿਉਂਕਿ ਪਾਣੀ ਦਾ ਪੱਧਰ ਘਟ ਗਿਆ ਇਸ ਇਲਾਕੇ ਦੇ ਵਿੱਚ। ਪਹਿਲਾਂ ਇਹ ਸੜਕ ਆ ਜਿਹੜੀ ਪਾਣੀ ਦੇ ਨਾਲ ਨੱਕੋ ਨੱਕ ਭਰ ਗਈ ਸੀ, ਇਹ ਕਮਾਦ ਵੀ ਥੋੜਾ ਥੋੜਾ ਦਿਖਦਾ ਸੀ। ਪਾਣੀ ਦਾ ਪੱਧਰ ਹੁਣ ਪਿਛਲੇ ਦੋ ਤਿੰਨ ਦਿਨਾਂ ਦੇ ਨਾਲੋਂ ਘਟਿਆ। ਤਾਂ ਇਹ ਕਿਸ਼ਤੀਆਂ ਪਾਣੀ ਦੇ ਵਿੱਚ ਚੱਲ ਰਹੀਆਂ ਸੀ ਜਿਹੜੀਆਂ ਇਸ ਸਮੇਂ ਫੌਜ ਦੇ ਜਵਾਨਾਂ ਨੇ ਇਕੱਠੀਆਂ ਕਰਕੇ ਰੱਖ ਦਿੱਤੀਆਂ ਨੇ, ਕਿਉਂਕਿ ਅਗਲਾ ਹੁਕਮ ਆਰਮੀ ਦੇ ਵੱਲੋਂ, ਆਰਮੀ ਦੇ ਅਫਸਰਾਂ ਦੇ ਵੱਲੋਂ ਨਹੀਂ ਆਇਆ। ਜਦੋਂ ਅਗਲਾ ਹੁਕਮ ਆਏਗਾ ਇਹਨਾਂ ਨੂੰ, ਆਰਮੀ ਦੇ ਅਫਸਰਾਂ ਨੂੰ ਕਹਿ ਜੇਕਰ ਕਹਿ ਦਿੱਤਾ ਗਿਆ ਕਿ ਤੁਸੀਂ ਉਸ ਜਗ੍ਹਾ ਤੇ ਚਲੇ ਜਾਓ, ਫਿਰ ਇਹਨਾਂ ਨੇ ਉੱਥੇ ਚਲੇ ਜਾਣਾ। ਫਿਲਹਾਲ ਜਿਹੜੀਆਂ ਮਿਲਟਰੀ ਦੀਆਂ ਕਿਸ਼ਤੀਆਂ ਨੇ, ਜਿਹੜੀਆਂ ਹੋਰ ਸਮਾਜ ਸੇਵੀ ਦੀਆਂ ਬੋਟਾਂ ਨੇ, ਇਸ ਦੀਨਾਨਗਰ ਵਾਲੇ ਇਲਾਕੇ ਦੇ ਵਿੱਚ ਬੰਦ ਹੋ ਗਈਆਂ ਨੇ। ਪਾਣੀ ਦਾ ਪੱਧਰ ਘਟਿਆ ਜ਼ਰੂਰ ਹੈ, ਪਰ ਨੁਕਸਾਨ ਆ ਜਿਹੜਾ ਉਹ ਉਸ ਦੀ ਹਾਲੇ ਜਿਹੜੀ ਕੁਝ ਵੀ ਗਿਣਤੀ ਮਿਣਤੀ ਨਹੀਂ ਹੋ ਸਕਦੀ। ਤਾਂ ਬਾਅਦ ਵਿੱਚ ਜਦੋਂ ਪਾਣੀ ਨਿਕਲੇਗਾ ਫਿਰ ਪਤਾ ਚੱਲੇਗਾ ਕਿੰਨੀ ਕੁ ਫਸਲ ਤਬਾਹ ਹੋ ਗਈ। ਭਾਵੇਂ ਕਿ ਹਜ਼ਾਰਾਂ ਏਕੜ ਫਸਲ ਡੁੱਬ ਗਈ ਆ, ਘਰਾਂ ਦੇ ਵਿੱਚ ਪਾਣੀ ਵੜਿਆ, ਘਰਾਂ ਦੇ ਵਿੱਚ ਸਮਾਨ ਆ ਜਿਹੜਾ ਉਹ ਖਰਾਬ ਹੋ ਗਿਆ। ਨੁਕਸਾਨ ਤਾਂ ਬਹੁਤ ਵੱਡੇ ਪੱਧਰ ਤੇ ਹੋਇਆ ਤੇ ਉਸ ਤੋਂ ਬਾਅਦ ਰਿਪੋਰਟਾਂ ਬਣਨਗੀਆਂ, ਫਿਰ ਜਿਹੜਾ ਇਲਾਕੇ ਦੇ ਲੋਕਾਂ ਨੂੰ ਮੁਆਵਜ਼ਾ ਜਿਹੜਾ ਉਹ ਮਿਲੇਗਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਗੁਰਦਾਸਪੁਰ।